ਜੀ ਹੁਣ ਆਪਾਂ ਸਵੇਰ ਤੋਂ vlog start ਕਰ ਰਹੇ ਹਾਂ 6:15 ਤੇ। ਤੇ ਜਿਹੜਾ ਸ਼ਾਨੂ ਆ ਉਹ ਸੁੱਤਾ ਪਿਆ ਹਾਲੇ ਤੱਕ, ਦੇਖ ਸਕਦੇ ਹੋ। ਤੇ ਹੁਣ ਆਪਾਂ ਉੱਠ ਕੇ ਪਹਿਲਾਂ ਆਪਾਂ ਧੋਂਦੇ ਹਾਂ ਮੂੰਹ ਮਾਂਹ, ਫਿਰ ਤੁਹਾਨੂੰ ਚਾਹ ਚੂਹ ਪੀ ਕੇ ਤੇ ਜੋਏ ਨੂੰ ਗੇੜਾ ਕਢਾਉਣ ਚੱਲਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਫਰੈਸ਼ ਹੋ ਕੇ ਆ ਗਿਆ ਤੇ ਹੁਣ ਆਪਾਂ ਜੋਏ ਨੂੰ ਗੇੜਾ ਕਢਾਉਣ ਚੱਲਦੇ ਹਾਂ। ਜੋਏ ਆਊਗਾ, ਦੇਖੋ ਜੋਏ, ਜੋਏ ਕੋਈ ਇਹਨੂੰ ਖਿਡੌਣਾ ਮਿਲ ਗਿਆ ਤੇ ਉਹਨਾਂ ਨੂੰ ਆਪਾਂ ਗੇੜਾ ਕਢਾਉਣ ਚੱਲਦੇ ਹਾਂ। ਸੰਗਲੀ ਦਾ ਜੋਏ ਉਰੇ ਆ। ਜੋਏ ਦੀ ਸੰਗਲੀ ਪਾ ਕੇ ਹੁਣ ਆਪਣੇ ਚੱਲਦੇ ਆ ਗੇੜਾ ਕਢਾਉਣ। ਚੱਲ ਜੋਏ ਚੱਲੀਏ। ਚੱਲਣੇ ਬਾਹਰ, ਚੱਲ ਜੋਏ। ਪੋਟੀ ਕਰਾ ਕੇ ਲੈ ਕੇ ਆਉਂਦੇ ਹਾਂ ਸਵੇਰ ਦੀ, ਨਾਲ ਲੈ ਕੇ ਆਵਾਂਗੇ ਆਪਾਂ ਦੋ ਟਾਈ ਕਰੰਚ ਚਾਹ ਨਾਲ ਖਾਣ ਵਾਸਤੇ। ਪੋਟੀ ਕਰਾਉਣ ਵਾਸਤੇ ਬਾਹਰ ਆ ਕੇ ਬਾਹਰ ਦਾ ਮੌਸਮ ਦੇਖੋ ਕਿੰਨਾ ਘੈਂਟ ਹੋ ਰਿਹਾ। ਦੇਖ ਸਕਦੇ ਹੋ ਪੰਛੀ ਵੀ ਫਿਰ ਰਹੇ ਨੇ ਤੇ ਮੂਨ ਕਿੰਨਾ ਘੈਂਟ ਹੋ ਰਿਹਾ ਅੱਜ ਦਾ ਮੌਸਮ। ਮੌਸਮ ਬੜਾ ਘੈਂਟ ਹੋ ਰਿਹਾ। ਇਹਨੂੰ ਗੇੜਾ ਕਢਾਉਂਦੇ ਕਢਾਉਂਦੇ ਆਪਾਂ ਲੈਣ ਚੱਲਾਂਗੇ ਦੁਕਾਨ ਤੇ ਟਾਈ ਕਰੰਚ। ਬਿਸਕੁਟ ਵੀ ਲੈ ਲਏ ਤੇ ਜੋਏ ਉੱਧਰ ਕਰ ਰਿਹਾ ਪੋਟੀ ਤੇ ਕਰ ਵੀ ਲਈ ਆਪਣੇ ਦੋ ਬਿਸਕੁਟ ਲਿਆ ਆਪਾਂ ਸ਼ਾਨ ਦਾ ਲੈ ਕੇ ਆਪਾਂ ਘਰੇ ਪਹੁੰਚ ਗਏ ਤੇ ਜੋਏ ਵੀ ਪੋਟੀ ਕਰਾਇਆ ਤੇ ਹੁਣ ਆਪਾਂ ਚਾਹ ਨਾਲ ਬਿਸਕੁਟ ਖਾਂਦੇ ਹਾਂ ਤੇ ਫਿਰ ਆਪਾਂ ਤਿਆਰ ਹੁੰਦੇ ਹਾਂ ਸਕੂਲ ਜਾਣ। ਆਪਣੀ ਪਾਉਂਦੇ ਹਾਂ ਸਕੂਲ ਵਾਲੀ ਡਰੈਸ ਤੇ ਡਰੈਸ ਪਾ ਕੇ ਆਪਾਂ ਪੱਗ ਪੁੱਗ ਬੰਨਾਂਗੇ। ਪਾਉਣ ਤੋਂ ਬਾਅਦ ਤੇ ਆਪਾਂ ਪੱਗ ਦਾ ਬੇਸ ਬੰਨ੍ਹ ਕੇ ਹੁਣ ਕਰਾਂਗੇ ਆਪਾਂ ਪੱਗ ਨੂੰ ਲਾਵਾਂਗੇ ਪਾਣੀ। ਆਪਾਂ ਪੱਗ ਨੂੰ ਪਾਣੀ ਲਾਉਂਦੇ ਹਾਂ। ਪੱਗ ਦੇ ਪਾਣੀ ਲਾਉਣ ਤੋਂ ਬਾਅਦ ਐਵੇਂ ਇਕੱਠੀ ਜੀ, ਜਿਵੇਂ ਵੀ ਸਾਰੇ ਪਾਸੇ ਗਿੱਲੇ ਹੋ ਜੇ ਇਹ। ਤੇ ਹੁਣ ਇਹਦੀ ਕਰਾਂਗੇ ਪੂਣੀ ਕਰਨ ਤੋਂ ਬਾਅਦ ਹੁਣ ਆਪਾਂ ਬੰਨ੍ਹਦੇ ਹਾਂ ਪੱਗ। ਆਪਦਾ ਮੂੰਹ ਧੋਣ ਵਾਸਤੇ ਰੋਣ ਲੱਗ ਰਿਹਾ, ਕਹਿੰਦਾ ਮੈਂ ਨਹਾਉਂਦਾ ਨਹੀਂ ਹੈਗਾ। ਪੱਗ ਲਿਬੜੇ ਨਾ, ਫਿਰ ਆਪਾਂ ਕੱਢ ਲੈਂਦੇ ਹਾਂ ਟੇਬਲ ਹੀ ਪੱਗ ਨੂੰ ਉਰੇ ਰੱਖ ਕੇ। ਤੇ ਪੱਗ ਰੱਖਣ ਤੋਂ ਬਾਅਦ ਆਪਾਂ ਆਪਣੀ ਪੱਗ ਸਟਾਰਟ ਕਰਦੇ ਹਾਂ। ਤੇ ਹੁਣ ਆਪਾਂ ਬੰਨ੍ਹਦੇ ਹਾਂ ਪੱਗ। ਪੱਗ ਪਹਿਲਾਂ ਲੜ ਲੈਂਦੇ ਹਾਂ ਮੱਥਾ ਟੇਕ ਕੇ। ਤੇ ਪੱਗ ਪੁੱਗ ਬੰਨ੍ਹ ਕੇ ਆਪਾਂ ਹੋ ਗਏ ਰੈਡੀ। ਦੇਖ ਸਕਦੇ ਹੋ ਹੁਣ ਆਪਾਂ ਸ਼ੀਸ਼ਾ ਤੇ ਬੂਟ ਆਪਾਂ ਨੇ ਪਾ ਲਏ ਨੇ ਤੇ ਹੁਣ ਆਪਾਂ ਤਿਆਰ ਹੋ ਗਏ। ਤੇ ਆਪਾਂ ਸਕੂਲ ਤੋਂ ਆ ਕੇ ਫਿਰ ਆਪਾਂ ਟਿਊਸ਼ਨ ਵਗ ਗਏ ਸਿੱਧਾ 2:30 ਵਜੇ। ਫਿਰ ਆਪਾਂ ਟਿਊਸ਼ਨ ਤੋਂ ਹੁਣ ਆਏ ਤੇ ਹੁਣ ਆਪਾਂ ਸਕੂਟਰੀ ਤੇ ਚੱਲਦੇ ਹਾਂ ਆਪਾਂ ਪਿਆਜ਼ ਲੈਣ।
ਤਾਂ ਲੈ ਲਏ ਨੇ ਤੇ ਹੁਣ ਆਪਾਂ ਇਹਨੂੰ ਸਕੂਟਰੀ ਨੂੰ ਘਰੇ ਆ ਸਕਦੇ। ਜੋਏ ਆਪਣਾ ਕਿੱਥੇ ਫਿਰਦਾ ਹੈ? ਇਹ ਹੁਣ ਦੇਖੀ ਉਰੇ ਬੈਠੀ ਹੋਈ ਆਇਆ। ਜੋਏ ਚੜ ਗਈ ਜੋਏ ਆਪਣਾ। ਤੇ ਹੁਣ ਆਪਾਂ ਸਕੂਟਰੀ ਨੂੰ ਲਾਣੇ ਅੰਦਰ। ਆ ਬੈਠਾ ਹੀ ਜੋਏ ਆਪਣਾ। ਤੇ ਉਧਰੋਂ ਘਰੋਂ ਆਪਾਂ ਕਣਕ ਦੇ ਸਬਜ਼ੀ ਲਿਆਏ ਸੀ, ਫਿਰ ਆਪਾਂ ਨੂੰ ਹੁਣੇ ਟਾਈਮ ਮਿਲਿਆ ਸੀ। ਠੀਕ ਹੈ ਜੀ, ਲਾਣੇ ਅੰਦਰ। ਆ ਬੈਠਾ ਹੀ ਜੋਏ ਆਪਣਾ ਤੇ ਰੋਕਦੇ ਆਪਾਂ ਆਪਣੇ ਘਰ ਮੂਰੇ। ਅੱਜ ਲਾਈਟ ਗਈ ਹੋਈ ਆ ਸਾਰੇ ਉਹਦੀ ਆ ਇੱਧਰ ਲਾਈਟ ਗਈ ਹੋਈ ਅੱਜ ਹੀ। ਤੇ ਆ ਬੈਠਾ ਆਪਣਾ ਜੋਏ। ਆਪਾਂ ਖਾਂਦੇ ਆਪਣੀ ਰੋਟੀ। ਰੋਟੀ ਖਾਣ ਤੋਂ ਬਾਅਦ ਆਪਾਂ vlog ਦਾ ਕਰਾਂਗੇ ਐਂਡ।
ਆਪਾਂ ਆਪਣੇ vlog ਦਾ ਕਰਦੇ ਆ ਐਂਡ ਤੇ ਹੁਣ ਆਪਾਂ ਅਗਲੇ vlog 'ਚ ਮਿਲਾਂਗੇ। ਬਾਏ।